ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਤੇ ਹੋਰ ਸਮਾਨ ਲੱਭ ਗਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਨਾਭਾ ਦੇ ਵਿੱਚ ਈਓ ਦੀ ਸਰਕਾਰੀ ਕੋਠੀ, ਜਿਸ ਦੇ ਅੰਦਰ ਟੋਆ ਪੁੱਟ ਕੇ ਸਮਾਨ ਦੱਬ ਕੇ ਰੱਖਣ ਦੇ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਸਨ ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਸਮਾਨ ਟੋਆ ਪੁੱਟ ਕੇ ਇੱਥੇ ਦੱਬਿਆ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਹੀ ਜੇਸੀਬੀ ਸੱਦੀ ਜਾਂਦੀ ਹੈ ਤੇ ਉੱਥੇ ਕਾਫੀ ਗਾਹ ਪੈਂਦਾ ਨਜ਼ਰ ਆਇਆ। ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਲੱਭੀਆਂ ਨੇ ਤੇ ਵੇਖੋ ਵੱਡੇ ਇਲਜ਼ਾਮ ਈਓ ਤੇ ਲਗਾ ਦਿੱਤੇ ਗਏ ਨੇ। ਇਸ ਦੇ ਨਾਲ ਹੀ ਕਿਸਾਨਾਂ ਦੇ ਵਿੱਚ ਭਾਰੀ ਰੋਸ ਵੀ ਇੱਥੇ ਨਜ਼ਰ ਆਇਆ।
ਇਹ ਈਓ ਸਾਹਿਬ ਨੇ ਸਾਡੇ ਨਗਰ ਕੌਂਸਲ ਦੇ ਬਾਈ, ਉਹਨਾਂ ਦੀ ਕੋਠੀ ਹੈ ਇੱਥੇ ਬਿਲਕੁਲ, ਔਰ ਉਹਨਾਂ ਦੀ ਕੋਠੀ ਦੇ ਵਿੱਚੋਂ ਦਫਨ ਕੀਤਾ ਹੋਇਆ ਸਮਾਨ ਆ ਜਿਹੜਾ ਸਾਡਾ ਅੱਜ ਬਰਾਮਦ।
ਨਾਭੇ ਦੇ।
ਦੇਖੋ ਕਿਹਨੇ ਕੀਤਾ ਇਹ, ਪ੍ਰਸ਼ਾਸਨ ਉਹ ਕਰੂਗਾ ਬਾਈ। ਅਸੀਂ ਤਾਂ ਇਹ ਮੰਨਦੇ ਹਾਂ ਵੀ ਇੱਥੇ ਦਾ ਜਿਹੜਾ ਰਾਜਕਰਤਾ ਲੋਕ ਨੇ, ਉਹ ਚੋਰ ਨੇ ਬਾਈ, ਉਹਨਾਂ ਨੇ ਦਫਨ ਕੀਤਾ ਸਾਡਾ ਸਮਾਨ। ਸਿੱਧਾ ਸਿੱਧਾ ਸਰਕਾਰ ਦਾ ਜੀ। ਇੱਥੇ ਦਾ ਈਓ ਜਿਹੜਾ ਗੁਰਚਰਨ ਸਿੰਘ ਆ, ਉਹ ਇੱਥੇ ਦਾ ਜ਼ਿੰਮੇਵਾਰ ਆ ਬਾਈ। ਆਹ ਜੋ ਉਹਦੀਆਂ ਕਾਲੀਆਂ ਕਰਤੂਤਾਂ ਨੇ ਜਿਹੜੀਆਂ ਜੱਗ ਜ਼ਾਹਰ ਹੋ ਰਹੀਆਂ ਨੇ ਬਾਈ। ਬਾਈ ਆਹ ਬਿੱਡ ਨੇ ਸਾਡੇ, ਅਜੇ ਹੋਰ ਵੀ ਬਹੁਤ ਕੁਝ ਨਿਕਲੂਗਾ, ਵੇਟ ਕਰੋ ਬਾਈ ਤੁਸੀਂ।